ਧੰਨ ਵਾਹਿਗੁਰੂ ਸਾਹਿਬ ਜੀ। ਮਾਝ ਮਹਲਾ ਚੌਥਾ। ਆਵਹੁ ਭੈਣੇ ਤੁਸੀ ਮਿਲੋ ਪਿਆਰੀਆਂ, ਜੋ ਮੇਰਾ ਪ੍ਰੀਤਮ ਦਸੇ ਤਿਸ ਕੈ ਹਉ ਵਾਰੀਆਂ। ਮਿਲ ਸਤ ਸੰਗਤ ਲੱਧਾ ਹਰ ਸੱਜਣ, ਹਉ ਸਤਿਗੁਰ ਵਿਟੋਂ ਘੁਮਾਈਆਂ ਜੀਉ। ਜਹ ਜਹ ਦੇਖਾਂ ਤਹ ਤਹ ਸੁਆਮੀ, ਤੂੰ ਘਟ ਘਟ ਰਵਿਆ ਅੰਤਰ ਜਾਮੀ। ਗੁਰ ਪੂਰੈ ਹਰ ਨਾਲ ਦਿਖਾਲਿਆ, ਹਉ ਸਤਿਗੁਰ ਵਿਟੋਂ ਸਦ ਵਾਰਿਆ ਜੀਉ। ਏਕੋ ਪਵਨ ਮਾਟੀ ਸਭ ਏਕਾ, ਸਭ ਏਕਾ ਜੋਤ ਸਵਾਈਆਂ। ਸਭ ਏਕਾ ਜੋਤ ਵਰਤੈ, ਭਿੰਨ ਭਿੰਨ ਨਾ ਰਲੀ ਕਿਸੇ ਦੀ ਰਲਾਈਆਂ। ਗੁਰ ਪ੍ਰਸਾਦੀ ਇਕ ਨਦਰੀ ਆਇਆ, ਹਉ ਸਤਿਗੁਰ ਵਿਟੋਂ ਬਤਾਇਆ ਜੀ। ਜਨ ਨਾਨਕ ਬੋਲੇ ਅੰਮ੍ਰਿਤ ਬਾਣੀ, ਗੁਰ ਸਿੱਖਾਂ ਕੈ ਮਨ ਪਿਆਰੀ ਭਾਣੀ। ਉਪਦੇਸ਼ ਕਰੇ ਗੁਰ ਸਤਿਗੁਰ ਪੂਰਾ, ਗੁਰ ਸਤਿਗੁਰ ਪਰ ਉਪਕਾਰੀਆ ਜੀਉ। ਜਨ ਨਾਨਕ ਬੋਲੇ ਅੰਮ੍ਰਿਤ ਬਾਣੀ, ਗੁਰ ਸਿੱਖਾਂ ਕੈ ਮਨ ਪਿਆਰੀ ਭਾਣੀ। ਉਪਦੇਸ਼ ਕਰੇ ਗੁਰ ਸਤਿਗੁਰ ਪੂਰਾ, ਗੁਰ ਸਤਿਗੁਰ ਪਰ ਉਪਕਾਰੀਆ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਛਿਆਨਵੇਂ ਦੇ ਉੱਪਰ ਅੰਕਿਤ ਹੈ। ਮਾਝ ਰਾਗ ਦਾ ਗੁਰੂ ਰਾਮਦਾਸ ਜੀ ਦਾ ਉਚਾਰਨ ਕੀਤਾ ਹੋਇਆ ਸੱਤਵਾਂ ਸ਼ਬਦ ਹੈ।
ਸਭ ਕਿਰਪਾ ਕਰ ਰਹੇ ਹਨ। ਆਵੋ ਭੈਣੇ ਤੁਸੀਂ ਮਿਲੋ ਪਿਆਰੀਆਂ, ਜੋ ਮੇਰਾ ਪ੍ਰੀਤਮ ਦੱਸੇ ਤਿਸ ਕੈ ਹਉ ਵਾਰੀਆਂ। ਮਿਲ ਸਤ ਸੰਗਤ ਲੱਧਾ ਹਰ ਸੱਜਣ, ਹਉ ਸਤਿਗੁਰ ਵਿਟੋਂ ਘੁਮਾਈਆਂ ਜੀ। ਸਤਿਗੁਰੂ ਨੇ ਇਹ ਪ੍ਰਤੀਕ ਵਰਤੇ ਆ। ਕਿਤੇ ਸਖੀ ਸ਼ਬਦ ਵੀ ਆਉਂਦਾ ਹੈ, ਭੈਣ ਸ਼ਬਦ ਵੀ ਆ ਰਿਹਾ। ਭਾਵ ਗੁਰੂ ਕੀ ਸੰਗਤ, ਗੁਰੂ ਕੇ ਪਿਆਰੇ। ਕਹਿੰਦੇ ਆਵੋ ਭੈਣੇ ਤੁਸੀਂ ਮਿਲੋ ਪਿਆਰੀਆਂ, ਜੋ ਮੇਰਾ ਪ੍ਰੀਤਮ ਦੱਸੇ ਤਿਸ ਕੇ ਹਉ ਵਾਰੀਆਂ। ਜਿਹੜਾ ਮੈਨੂੰ ਮੇਰੇ ਪ੍ਰੀਤਮ ਦਾ ਮਾਰਗ ਦੱਸੇ, ਉਹਨੂੰ ਮਿਲਣ ਦੀ ਜੁਗਤੀ ਦੱਸੇ, ਮੈਂ ਉਹ ਤੋਂ ਕੁਰਬਾਨ ਜਾਂਦਾ। ਨਾਲ ਕਹਿੰਦੇ ਮਿਲ ਸਤ ਸੰਗਤ ਲੱਧਾ ਹਰ ਸੱਜਣ। ਇਹ ਜਿੰਨੇ ਪਾਵਨ ਸ਼ਬਦ ਆਏ ਹਨ, ਚਾਰ ਪੰਜ ਸ਼ਬਦ, ਸੰਗਤ ਦੀ ਮਹਾਨਤਾ ਸਤਿਗੁਰ ਨੇ ਦਿੱਤੀ। ਮਿਲ ਸਤ ਸੰਗਤ ਲੱਧਾ ਹਰ ਸੱਜਣ। ਲੱਧਾ ਮਤਲਬ ਲੱਭਿਆ ਹੈ, ਭਾਵ ਉਹਦੀ ਪ੍ਰਾਪਤੀ ਹੋਈ ਹੈ। ਕਿੱਥੇ ਆ ਕੇ ਹੋਈ? ਸੰਗਤ ਦੇ ਵਿੱਚ ਹੋਈ। ਮਿਲ ਸਤ ਸੰਗਤ ਲੱਧਾ ਹਰ ਸੱਜਣ, ਹਉ ਸਤਿਗੁਰ ਵਿਟੋਂ ਘੁਮਾਈਆਂ ਜੀ। ਮੈਂ ਆਪਣੇ ਸਤਿਗੁਰ ਤੋਂ ਕੁਰਬਾਨ ਜਾਂਦਾ ਹਾਂ, ਬਲਿਹਾਰ ਜਾਂਦਾ। ਬਾਣੀ ਦੇ ਵਿੱਚ ਐਸੇ ਸ਼ਬਦ ਗੁਰੂ ਰਾਮਦਾਸ ਜੀ ਦੇ ਆਪ ਜੀ ਨੂੰ ਬਹੁਤ ਮਿਲਣਗੇ। ਜਿਸ ਤਰ੍ਹਾਂ ਆਪਾਂ ਸ਼ਬਦ ਬੜਾ ਪ੍ਰਚਲਿਤ ਹੈ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪਹਿ ਆਪ ਬਚਾਈ, ਦਰਸ਼ਨ ਹਰ ਦੇਖਣ ਕੇ ਤਾਈ, ਕਿਰਪਾ ਕਰੇ ਤਾਂ ਸਤਿਗੁਰ ਮੇਲੇ ਹਰ ਹਰ ਨਾਮ ਤੇ। ਅਰਦਾਸ ਕਰਦੇ ਕਿ ਕਿਸੇ ਵੀ ਮੁੱਲ ਦੇ ਵਿੱਚ ਮੈਨੂੰ ਮਿਲ ਜਾਏ। ਜੇ ਸੁਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੂਖ ਮਨਾਈ। ਕਿਉਂਕਿ ਉਹ ਪ੍ਰਮਾਤਮਾ ਦਾ ਜਿਹੜਾ ਮਾਰਗ ਹੈ ਨਾ, ਤੇ ਉਹਦੇ ਵਿੱਚ ਚੱਲਦਿਆਂ ਹੋਇਆਂ ਬੜਾ ਕੁਛ ਚੱਲਦਾ ਹੈ। ਗੁਰੂ ਰਾਮਦਾਸ ਜੀ ਦੇ ਪਾਵਨ ਸ਼ਬਦ ਹੈ ਨਾ ਕਿ ਹੇ ਸਤਿਗੁਰੂ ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ। ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਅਬ ਤੇ ਜਬ, ਇਹਦਾ ਪੰਜਾਬੀ ਵਿੱਚ ਅਰਥ ਹੁੰਦਾ ਹੁਣ।
ਹੁਣ ਮੈਂ ਤੇਰੀ ਸ਼ਰਨ ਵਿੱਚ ਆਇਆ। ਅਬ ਹਮ ਚਲੀ ਠਾਕੁਰ ਪਹਿਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਬੜਾ ਲੋਕਾਂ ਨੇ ਕਹਿਣਾ, ਚੰਗਾ ਵੀ ਕਹਿਣਾ, ਤੇ ਜਦੋਂ ਚੰਗਾ ਕੋਈ ਕਹਿੰਦਾ ਫਿਰ ਸਾਨੂੰ ਹੰਕਾਰ ਹੋ ਜਾਂਦਾ, ਤੇ ਜੇ ਕੋਈ ਮਾੜਾ ਕਹਿੰਦਾ ਤੇ ਫਿਰ ਅਸੀਂ ਬੜੇ ਦੁਖੀ ਹੋ ਜਾਂਦੇ ਹਾਂ। ਸਤਿਗੁਰੂ ਕਹਿੰਦੇ ਲੋਕਣ ਕੀ ਚਤੁਰਾਈ ਉਪਮਾ, ਇਹਨੂੰ ਅੱਗ ਦੇ ਵਿੱਚ ਸਾੜਦੇ, ਕਹਿੰਦੇ ਤਹਿ ਬਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਧਾਰ। ਸਭ ਕਹਿੰਦੇ ਉਹਨੂੰ ਮਿਲਣਾ ਨਾ ਬੜੀ ਵੱਡੀ ਕੀਮਤ ਚੁਕਾਉਣੀ ਪੈਂਦੀ ਹੈ, ਬੜੀ ਵੱਡੀ ਕੀਮਤ ਚੁਕਾਉਣੀ ਪੈਂਦੀ ਹੈ। ਸਾਨੂੰ ਕਿੱਥੋਂ ਸਮਝ ਆਉਂਦੀ ਹੈ? ਬਾਣੀ ਦੇ ਵਿੱਚ ਗੁਰੂ ਸਾਹਿਬ ਨੇ ਆਖਿਆ, ਬਥੇਰਾ ਕੁਝ ਲੋਕਾਂ ਨੇ ਆਖਿਆ, ਕੋਈ ਆਖੇ ਭੂਤਨਾ, ਕੋ ਕਹੇ ਬਤਾਲਾ, ਕੋਈ ਆਖੇ ਆਦਮੀ, ਨਾਨਕ ਵਿਚਾਰ। ਉਹਨੂੰ ਮਿਲਣਾ ਤੇ ਕਹਿੰਦੇ ਆਓ ਆਪਾਂ ਮਿਲ ਕੇ ਉਹਨਾਂ ਨਾਲ ਮਿਲੀਏ, ਉਹਨਾਂ ਦੀ ਸੰਗਤ ਕਰੀਏ ਜਿਨ੍ਹਾਂ ਨੇ ਪ੍ਰਾਪਤੀ ਕੀਤੀ ਹੈ। ਫਿਰ ਆਪ ਜੀ ਬਚਨ ਸਰਵਣ ਕਰੋ ਗੁਰੂ ਸਾਹਿਬ ਜੀ ਦੇ, ਕਹਿੰਦੇ ਆਵੋ ਭੈਣੇ ਤੁਸੀਂ ਮਿਲੋ ਪਿਆਰੀਆਂ, ਜੋ ਮੇਰਾ ਪ੍ਰੀਤਮ ਦੱਸੇ ਤਿਸ ਕੇ ਹਉ ਵਾਰੀਆਂ। ਜਿਹੜਾ ਮੈਨੂੰ ਪ੍ਰੀਤਮ ਦਾ ਮਾਰਗ ਦੱਸਦਾ ਹੈ ਨਾ, ਮੈਂ ਉਹ ਤੋਂ ਸਦਕੇ ਜਾਂਦਾ। ਮਿਲ ਸਤ ਸੰਗਤ ਲੱਧਾ ਹਰ ਸੱਜਣ। ਹੁਣ ਸੰਗਤ ਵਿੱਚ ਇੱਥੇ ਮਿਲਦੇ ਲੱਲੇ ਨੂੰ ਵੀ ਸਿਹਾਰੀ ਹੈ, ਸੰਗਤ ਦੇ ਤੱਤੇ ਨੂੰ ਵੀ ਸਿਹਾਰੀ ਹੈ। ਸੰਗਤ ਵਿੱਚ ਮਿਲ ਕੇ ਹਰ ਲੱਧਾ ਹਰ ਸੱਜਣ, ਉਹ ਪ੍ਰੀਤਮ ਪਰਮੇਸ਼ਰ ਵਾਹਿਗੁਰੂ ਜਿਹੜਾ ਅਕਾਲ ਪੁਰਖ ਹੈ, ਉਹਦੀ ਪ੍ਰਾਪਤੀ ਹੋਈ। ਸਤਿਗੁਰੂ ਕਹਿੰਦੇ ਇੰਨਾ ਵਿਸ਼ਵਾਸ ਉਹਦੇ ਉੱਪਰ ਬਣ ਜਾਏ ਤੇਰਾ, ਕਿੰਨਾ ਭਰੋਸਾ ਬਣ ਜਾਏ। ਕਬੀਰ ਸਾਹਿਬ ਦਾ ਇੱਕ ਬਚਨ ਆਉਂਦਾ, ਕਹਿੰਦੇ ਦੋ ਅੱਖਰ ਆਪਣੇ ਮਨ ਦੇ ਵਿੱਚ ਲਿਖ ਲਓ, ਉਹ ਬਥੇਰੀ ਕਿਰਪਾ ਕਰਦਾ, ਬਖਸ਼ਿਸ਼ ਕਰਦਾ। ਜੀਵਨ ਦੇ ਵਿੱਚ ਡੋਲਣੋਂ ਹਟ ਜਾਓਗੇ, ਇੱਕ ਭਰੋਸਾ ਬਣ ਜਾਏਗਾ। ਸ਼ਿਕਵੇ ਕਰਨੇ ਹਟ ਜਾਓਗੇ, ਸ਼ੁਕਰਾਨੇ ਦੇ ਵਿੱਚ ਆ ਜਾਓਗੇ। ਕਹੋ ਕਬੀਰ ਅੱਖਰ ਦੋਏ ਭਾਖ, ਹੋਏਗਾ ਖਸਮ ਤਾਂ ਲਏਗਾ ਰਾਖ। ਹੋਏਗਾ ਖਸਮ ਭਾਵ ਇਹ ਨਹੀਂ ਕਿ ਰੱਬ ਹੈ ਨਹੀਂ, ਹੋਏਗਾ ਖਸਮ ਭਾਵ ਉਹਨੂੰ ਮਨਜ਼ੂਰ ਹੋਏਗਾ ਤਾਂ ਸਾਡੀ ਰੱਖਿਆ ਕਰੇ। ਉਹਨੂੰ ਮਨਜ਼ੂਰ ਹੋ ਜਾਵਾਂਗੇ ਨਾ ਅਸੀਂ ਤੇ ਜ਼ਰੂਰ ਰੱਖਿਆ ਸਾਡੀ ਕਰੇਗਾ। ਕਹੋ ਕਬੀਰ ਅੱਖਰ ਦੋਏ ਭਾਖ, ਹੋਏਗਾ ਖਸਮ ਤਾਂ ਲਏਗਾ ਰਾਖ। ਉਹ ਤਾਂ ਦੂਰ ਥੋੜੇ ਹੈ, ਹਮੇਸ਼ਾ ਪ੍ਰਤਪਾਲਣਾ ਕਰਦਾ। ਸਤਿਗੁਰੂ ਕਹਿੰਦੇ ਇੰਨਾ ਭਰੋਸਾ ਬਣ ਜੇ, ਕਿੱਥੋਂ ਭਰੋਸਾ ਆਏਗਾ? ਸੰਗਤ ਵਿੱਚ ਆ। ਮਿਲ ਸਤ ਸੰਗਤ ਲੱਧਾ ਹਰ ਸੱਜਣ, ਹਉ ਸਤਿਗੁਰ ਬਿਟੋਂ ਕਮਾਈਆਂ ਜੀਉ।
ਬਿਟੋ ਦਾ ਅਰਥ ਹੁੰਦਾ ਤੋਂ, ਮੈਂ ਸਤਿਗੁਰ ਤੋਂ ਬਲਿਹਾਰ ਜਾਂਦਾ। ਜਹ ਜਹ ਦੇਖਾਂ ਤਹ ਤਹ ਸੁਆਮੀ, ਤੂੰ ਘਟ ਘਟ ਰਵਿਆ ਅੰਤਰ ਜਾਮੀ। ਗੁਰ ਪੂਰੈ ਹਰ ਨਾਲ ਦਿਖਾਲਿਆ, ਹਉ ਸਤਿਗੁਰ ਬਿਟੋਂ ਸਦ ਵਾਰਿਆ ਜੀਉ। ਜਹ ਜਹ ਦੇਖਾਂ ਤਹ ਤਹ ਸੁਆਮੀ, ਜਹ ਜਹ ਪੇਖੋਂ ਤਹ ਹਜੂਰ, ਦੂਰ ਕਤਹੁ ਨਾ ਜਾਏ। ਕਿ ਉਹ ਤੋਂ ਬਿਨਾਂ ਕੋਈ ਵੀ ਨਹੀਂ ਹੈ, ਇੱਕੋ ਹੀ ਆ ਪਰਮੇਸ਼ਰ, ਇੱਕ ਭਰੋਸਾ ਸਾਡੇ ਜੀਵਨ ਵਿੱਚ ਹੈ, ਰੱਬ ਇੱਕ ਹੈ। ਦੇਖੋ ਨਾ, ਅੱਜ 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 ਆਪਾਂ ਗੱਲ ਕਰਦੇ ਹਾਂ ਨਾ ਇੱਕ ਦੀ, ਤਾਂ ਕਿੰਨਾ ਵਿਰੋਧ ਹੁੰਦਾ ਸਾਡਾ। ਆਪਾਂ ਗੁਰਮਤਿ ਦੀ ਜਦੋਂ ਗੱਲ ਕਰਦੇ ਕਿੰਨਾ ਵਿਰੋਧ ਕਰਦਾ ਹੈ। ਇਹ ਵੀ ਤਾਂ ਅਸੀਂ ਕਰਨਾ ਹੈ ਨਾ, ਅਸੀਂ ਆਹ ਵੀ ਕਰਨਾ। ਤੇ ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਇੱਕ ਦੀ ਗੱਲ ਕੀਤੀ ਹੋਏਗੀ ਤੇ ਕਿੱਦਾਂ ਲੋਕਾਂ ਨੇ ਵਿਰੋਧ ਕੀਤਾ। ਗੁਰੂ ਨਾਨਕ ਸਾਹਿਬ ਜੀ ਪਾਤਸ਼ਾਹ ਜਿਸ ਵੇਲੇ ਜਗਤਨਾਥਪੁਰੀ ਗਏ ਨਾ, ਇੱਥੇ ਸ਼ਾਮ ਦਾ ਸਮਾਂ ਸੀ, ਉੱਥੇ ਗੁਰੂ ਸਾਹਿਬ ਜੀ ਬਹਿ ਗਏ, ਉਹ ਆਰਤੀ ਕਰ ਰਹੇ ਆ। ਤੇ ਜਿਹੜੇ ਕਹਿੰਦੇ ਵੀ ਜਿਹਨੂੰ ਥਾਲ ਨੂੰ ਹੱਥ ਲਾਓਗੇ ਸਵਰਗ ਵਿੱਚ ਚਲੇ ਜਾਓ, ਜਿਹੜੀ ਆਰਤੀ ਦਾ ਥਾਲ ਦੇ ਨਾਲ ਆਰਤੀ ਕਰਦੇ ਸੀ। ਪਰ ਗੁਰੂ ਸਾਹਿਬ ਜੀ ਨੇ ਸਾਡੇ ਉੱਪਰ ਬੜੀ ਰਹਿਮਤ ਕੀਤੀ, ਸਾਡੇ ਤੇ ਕਿਰਪਾ ਕੀਤੀ। ਉਹਨਾਂ ਨੇ ਆਖਿਆ ਵੀ ਤੁਸੀਂ ਸਾਡੇ ਧਾਰਮਿਕ ਸਥਾਨ ਤੇ ਆਏ, ਪਰ ਤੁਸੀਂ ਆਰਤੀ ਵਿੱਚ ਸ਼ਾਮਲ ਨਹੀਂ ਹੋਏ। ਗੁਰੂ ਸਾਹਿਬ ਕਹਿੰਦੇ ਪਹਿਲਾਂ ਤਾਂ ਇਹ ਮੰਨ ਲਓ ਵੀ ਇਹ ਧਾਰਮਿਕ ਜਗ੍ਹਾ ਇੰਨੀ ਕੁ ਨਹੀਂ ਹੁੰਦੀ ਜਿੰਨੀ ਕੁ ਚਾਰ ਦੀਵਾਰੀ। ਰੱਬ ਦਾ ਧਰਮ ਪੂਰੀ ਦੁਨੀਆ ਦੇ ਵਿੱਚ ਹੈ। ਜਹ ਜਹ ਦੇਖਾਂ ਤਹ ਤਹ ਸੁਆਮੀ। ਰੱਬ ਕਿੱਥੇ ਨਹੀਂ ਹੈ? ਸਿਰਫ ਗੁਰਦੁਆਰੇ ਮੰਦਰਾਂ ਦੇ ਵਿੱਚ ਹੀ ਰੱਬ ਹੁੰਦਾ ਹੈ। ਰੱਬ ਕਿੱਥੇ ਨਹੀਂ ਹੈ? ਕਹਿਣ ਲੱਗੇ ਉਹਦੀ ਆਰਤੀ ਤਾਂ ਆਪਣੇ ਆਪ ਹੋ ਰਹੀ ਹੈ, ਤੁਸੀਂ ਇਹ ਥਾਲ ਜਿਹਾ ਲੈ ਕੇ ਆਰਤੀ ਕੀ ਕਰਦੇ? ਕਿੰਨੀ ਜ਼ਰੂਰਤ ਹੋਏਗੀ ਪਾਤਸ਼ਾਹ ਜੀ ਦੇ ਅੰਦਰ। ਬਾਹਰ ਚਲੇ ਗਏ, ਕਹਿੰਦੇ ਦਿਖਾਓ। ਮੈਂ ਕਹਿੰਦਾ ਉਹ ਤਾਂ ਮੰਨ ਗਏ ਸੀ ਗੁਰੂ ਨਾਨਕ ਸਾਹਿਬ ਦੀ ਗੱਲ ਨੂੰ, ਉਹ ਮੰਨ ਗਏ, ਸਿੱਖਾਂ ਨੂੰ ਕੌਣ ਸਮਝਾਏਗਾ ਜਿਹੜੇ ਅੱਜ ਇੰਨੇ ਪੱਕੇ ਹੋ ਗਏ ਆ, ਉਹਨਾਂ ਮਨੌਤਾਂ ਦੇ ਵਿੱਚ ਇੰਨੇ ਪੱਕੇ ਹੋ ਗਏ। ਪੜ੍ਹਦੇ ਜ਼ਰੂਰ ਹੈ ਕਿ ਸਤਿਗੁਰੂ ਮਹਾਰਾਜ ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ, ਕਿ ਨਾਮ ਹੀ ਤੇਰਾ ਸਭ ਕੁਝ ਹੈ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਨਾਲ ਪੜ੍ਹੀ ਜਾਂਦੇ, ਨਾਲ ਬੋਲੀ ਜਾਂਦੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਆ ਜਿਹੜਾ ਪਸਾਰਾ ਤਾਂ ਫਿਰ ਝੂਠਾ ਹੀ ਹੋ ਗਿਆ ਨਾ। ਸਤਿਗੁਰ ਨੇ ਆਰਤੀ ਦੇ ਉੱਤੇ ਖੰਡਨ ਕੀਤਾ, ਔਰ ਸੱਚੀ ਆਰਤੀ ਜਿਹੜੀ ਹੈ ਵੀ ਇੱਕ ਪਰਮੇਸ਼ਰ ਜਿਹੜਾ ਸਭ ਜਗ੍ਹਾ ਰਵਿਆ ਹੋਇਆ। ਰਵਿੰਦਰਨਾਥ ਟੈਗੋਰ ਨੇ ਆਖਿਆ ਸੀ ਕਿ ਮੈਂ ਤਾਂ ਰਾਸ਼ਟਰ ਦਾ ਗੀਤ ਲਿਖ ਦਿੱਤਾ, ਪਰ ਇਹਦੀ ਇੱਕ ਹੱਦਬੰਦੀ ਆ ਹਿੰਦੁਸਤਾਨ ਤੋਂ ਬਾਹਰ ਥੋੜ੍ਹੇ ਜਨ ਮਨ ਗਾਇਆ ਜਾਂਦਾ, ਦੂਸਰੇ ਦੇਸ਼ ਵਾਲੇ ਥੋੜ੍ਹੇ ਗਾਉਣਗੇ। ਪਰ ਕਹਿੰਦਾ ਜੇ ਮੈਨੂੰ ਤੁਸੀਂ ਪੁੱਛੋਗੇ ਕਿ ਬ੍ਰਹਮੰਡ ਦਾ ਗੀਤ ਕਿਹੜਾ ਹੋਣਾ ਚਾਹੀਦਾ, ਪੂਰੀ ਸ੍ਰਿਸ਼ਟੀ ਦਾ ਗੀਤ ਕਿਹੜਾ ਹੋਣਾ ਚਾਹੀਦਾ, ਉਹ ਗੀਤ ਹੈ ਗਗਨ ਮੈਂ ਥਾਲ ਰਬ ਚੰਦ ਦੀਪਕ ਬਣੇ ਤਾਰਕਾ ਮੰਡਲ ਜਨਕ ਮੋਈ। ਜਿਹਨੇ ਬਾਣੀ ਨੂੰ ਸਮਝਿਆ ਪਾਠਕ ਬਣ ਕੇ, ਕਹਿੰਦਾ ਇਹ ਗੀਤ ਹੋਣਾ ਚਾਹੀਦਾ। ਤੇ ਸਤਿਗੁਰੂ ਪਾਤਸ਼ਾਹ ਨੇ ਉਸ ਵੇਲੇ ਗੱਲ ਕੀਤੀ, ਭਾਈ ਇੱਕ ਹੈ ਰੱਬ, ਕਿੱਥੇ ਨਹੀਂ ਹੈ, ਹਰੇਕ ਜਗ੍ਹਾ ਹੈ, ਉਹਦੀ ਆਰਤੀ ਤਾਂ ਆਪਣੇ ਆਪ ਹੋ ਰਹੀ ਹੈ, ਤੇ ਸਤਿਗੁਰੂ ਤੇਰੇ ਤੋਂ ਬਿਨਾਂ ਹੈ ਕੋਈ ਨਹੀਂ ਹੈ। ਮੈਂ ਜਿੱਥੇ ਦੇਖਦਾ ਜੈ ਜਹ ਪੇਖੋਂ ਤੈ ਹਜੂਰ ਦੂਰ ਕਤਹੁ ਨਾ ਜਾਈ। ਕਿੱਥੇ ਆ? ਕਹਿੰਦੇ ਰੱਬ ਰਿਹਾ ਸਰਬੱਤਰ ਮੈਂ ਮਨ ਸਦਾ ਧਿਆਈ। ਈਤ ਊਤ ਨਹੀਂ ਵਿਛੜੈ ਸੋ ਸੰਗੀ ਗਣੀਏ, ਬਿਨਸ ਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਣੀਏ। ਉਹ ਕੀ ਕਰਦਾ? ਪ੍ਰਤਪਾਲੇ ਅਪਿਆਉ ਦੇ ਕਛ ਊਣ ਨਾ ਹੋਈ, ਸਾਸ ਸਾਸ ਸਮਾਲਦਾ ਮੇਰਾ ਪ੍ਰਭ ਸੋਈ। ਉਹ ਕਿੰਨਾ ਸਮਰੱਥ ਹੈ। ਕਹਿੰਦੇ ਜਹ ਜਹ ਦੇਖਾਂ ਤਹ ਤਹ ਸੁਆਮੀ, ਤੂੰ ਘਟ ਘਟ ਰਵਿਆ ਅੰਤਰ ਜਾਮੀ। ਇੱਥੇ ਘਟ ਦੇ ਟਹਿਕੇ ਨੂੰ ਸਿਹਾਰੀ ਹੈ, ਦੋਨੇ ਜਿਹੜੇ ਘਟ ਲਿਖੇ ਆ। ਹਰੇਕ ਘਟ ਦੇ ਵਿੱਚ, ਭਾਵ ਹਰੇਕ ਹਿਰਦੇ ਵਿੱਚ ਤੂੰ ਘਟ ਘਟ ਰਵਿਆ ਅੰਤਰ ਜਾਮੀ। ਸਭ ਮੈਂ ਜੋ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਤੂੰ ਘਟ ਘਟ ਰਵਿਆ ਅੰਤਰ ਜਾਮੀ, ਗੁਰ ਪੂਰੈ ਹਰ ਨਾਲ ਦਿਖਾਲਿਆ। ਇਹ ਗੁਰੂ ਪੂਰੇ ਤੋਂ ਵਿਸ਼ਵਾਸ ਆਏਗਾ। ਆਪਾਂ ਪੜ੍ਹਦੇ ਸੁਣਦੇ ਹਾਂ ਨਾ ਸਾਧ ਸੰਗਤ ਜੀ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਉਹ ਤਾਂ ਹੈ, ਅਸੀਂ ਕਦੋਂ ਮਹਿਸੂਸ ਕਰਾਂਗੇ? ਗੁਰ ਮੇਰੇ ਸੰਗ ਸਦਾ ਹੈ ਨਾਲ। ਇਹ ਗੁਰੂ ਨੇ ਕਿਰਪਾ ਕਰਨੀ ਆ। ਗੁਰ ਪੂਰੇ ਹਰ ਨਾਲ ਦਿਖਾਲਿਆ, ਗੁਰੂ ਕਹਿੰਦਾ ਨੇੜੇ ਆ। ਜਿੱਦਾਂ ਪੜ੍ਹਦੇ ਨਾ ਆਪਾਂ ਆਨੰਦ ਸਾਹਿਬ, ਇਹ ਮਨ ਮੇਰਿਆ ਤੂੰ ਸਦਾ ਰੋ ਹਰ ਨਾਲ, ਉਹ ਤਾਂ ਨਾਲ ਹੈ, ਤੂੰ ਨਾਲ ਰਹਿਣ ਦਾ ਯਤਨ ਕਰ। ਗੁਰ ਪੂਰੇ ਹਰ ਨਾਲ ਦਿਖਾਲਿਆ, ਹਉ ਸਤਿਗੁਰ ਵਿਟੋਂ ਸਦ ਵਾਰਿਆ ਜੀਉ। ਮੈਂ ਆਪਣੇ ਸਤਿਗੁਰੂ ਤੋਂ ਸਦਾ ਹੀ ਬਲਿਹਾਰ ਜਾਨਾ, ਕੁਰਬਾਨ ਜਾਨਾ, ਸਦਕੇ ਜਾਨਾ। ਏਕੋ ਪਵਨ ਮਾਟੀ ਸਭ ਏਕਾ, ਸਭ ਏਕਾ ਜੋਤ ਸਵਾਈਆ।
ਉਹ ਸਭ ਦੇ ਵਿੱਚ ਇੱਕੋ ਹੀ ਹੈ। ਏਕੋ ਪਵਨ ਮਾਟੀ ਸਭ ਏਕਾ। ਗੁਰੂ ਸਾਹਿਬ ਕਹਿੰਦੇ ਭਾਈ ਉਹਨੇ ਇਸ ਇੱਕ ਮਿੱਟੀ ਤੋਂ ਸਾਰੇ ਭਾਂਡੇ ਤਿਆਰ ਕੀਤੇ। ਵੱਖਰੀ ਗੱਲ ਹੈ, ਕੋਈ ਕੱਚਾ ਰਹਿ ਗਿਆ, ਕੋਈ ਪੱਕ ਗਿਆ, ਕੋਈ ਕਾਲਾ ਹੋ ਗਿਆ, ਤੇ ਉਹਨੇ ਤਾਂ ਬਣਾਏ ਆ। ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁੰਭਾਰੇ। ਉਹਨੇ ਬਣਾਏ ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਣ ਹਾਰੇ। ਏਕੋ ਪਵਨ ਮਾਟੀ ਸਭ ਏਕਾ, ਸਭ ਏਕਾ ਜੋਤ ਸਬਾਈਆ। ਸਾਰਿਆਂ ਦੇ ਅੰਦਰ ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਜੋਤ ਹੈ। ਅੱਗੇ ਕਹਿੰਦੇ ਸਭ ਏਕਾ ਜੋਤ ਵਰਤੈ ਭਿੰਨ ਭਿੰਨ। ਜੋਤ ਇੱਕੋ ਹੀ ਹੈ, ਉਹ ਸਾਰਿਆਂ ਦੇ ਵਿੱਚ ਵਰਤ ਰਹੀ ਹੈ। ਸਭ ਏਕਾ ਜੋਤ ਵਰਤੈ ਭਿੰਨ ਭਿੰਨ, ਨਾ ਰਲਈ ਕਿਸੇ ਦੀ ਰਲਾਈਆਂ। ਗੁਰ ਪ੍ਰਸਾਦੀ ਇੱਕ ਨਦਰੀ ਆਇਆ। ਗੁਰੂ ਦੀ ਕਿਰਪਾ ਨਾਲ ਸਮਝ ਆਈ ਕਿ ਰੱਬ ਇੱਕ ਹੈ। ਬਾਰ-ਬਾਰ ਸਤਿਗੁਰ ਨੇ ਸਮਝਾਇਆ ਰੱਬ ਇੱਕ ਹੈ, ਪਰਮੇਸ਼ਰ ਇੱਕ ਹੈ, ਉਹਦੇ ਵਰਗਾ ਹੋਰ ਕੋਈ ਵੀ ਨਹੀਂ ਹੈ। ਉਹਦੇ ਵਰਗਾ ਸੁੰਦਰ ਵੀ ਦੁਨੀਆ ਵਿੱਚ ਕੋਈ ਨਹੀਂ ਹੈ। ਜਿਨ੍ਹਾਂ ਨੇ ਦਰਸ਼ਨ ਕੀਤੇ ਬਾਣੀ ਵਿੱਚ ਕਹਿ ਦਿੱਤਾ, ਕਹਿੰਦੇ ਜੀਵਨ ਰੂਪ ਅਨੂਪ ਦਿਆਲਾ। ਅਨੂਪ ਕਹਿੰਦੇ ਬੇਮਿਸਾਲ, ਮਿਸਾਲ ਵੀ ਨਹੀਂ ਦੇ ਸਕਦੇ ਵੀ ਇਦਾਂ ਦਾ ਰੱਬ ਹੈ। ਜੀਵਨ ਰੂਪ ਅਨੂਪ ਦਿਆਲਾ, ਉਹ ਕਿੰਨਾ ਸੋਹਣਾ। ਸਤਿਗੁਰੂ ਕਹਿੰਦੇ, ਕਲਗੀਧਰ ਪਾਤਸ਼ਾਹ ਜੀ ਕਹਿੰਦੇ ਕਿ ਹੁਸਨ ਵਜ਼ੂ ਹੈ ਤਮਾਮਲ ਰਜੂ ਹੈ, ਅਤ ਸੁੰਦਰ ਮਨ ਮੋਹਣ ਪਿਆਰੇ, ਸਭ ਹੂੰ ਮਧ ਨਿਰਾਰੇ। ਉਹ ਕਿੱਦਾਂ ਕਿੱਦਾਂ ਦਿਖਦਾ? ਕਹਿੰਦੇ ਗੁਰ ਪ੍ਰਸਾਦੀ ਇੱਕ ਨਦਰੀ ਆਇਆ। ਨਹੀਂ ਤਾਂ ਫਿਰ ਅਸੀਂ ਦੁਬਿਧਾ ਦੇ ਵਿੱਚ ਹਾਂ। ਰੱਬ ਇੱਕ ਹੈ, ਬਾਣੀ ਦਾ ਸਿਧਾਂਤ ਹੀ ਹੈ, ਪੂਰੇ ਚੌਦਾਂ ਸੌ ਤੀਹ ਅੰਕ ਦਾ ਇੱਕੋ ਸਿਧਾਂਤ ਹੈ ਕਿ ਰੱਬ ਇੱਕ ਹੈ। ਇੱਕ ਲਿਖਦਿਆਂ ਗੁਰੂ ਸਾਹਿਬ ਨੇ ਅੱਖਰ ਨਹੀਂ ਵਰਤੇ, ਗਿਣਤੀ ਦਾ ਇੱਕ ਲਿਖਿਆ। ਰੱਬ ਇੱਕ ਹੈ ਔਰ ਸਾਰਿਆਂ ਦੇ ਵਿੱਚ ਹੈ। ਇੱਕ ਓੰਕਾਰ। ਸਭ ਕਹਿੰਦੇ ਭਾਈ ਗੁਰ ਪ੍ਰਸਾਦੀ ਇੱਕ ਨਦਰੀ ਆਇਆ। ਹੁਣ ਗੁਰੂ ਦੀ ਬਾਣੀ ਪੜ੍ਹਾਂਗੇ, ਗੁਰੂ ਕੋਲ ਸਮਝਾਂਗੇ ਤੇ ਭਟਕਣਾ ਖਤਮ ਹੋ ਜਾਏਗੀ। ਨਹੀਂ ਭਾਈ ਹੋਰ ਕੋਈ ਨਹੀਂ, ਦੂਜਾ ਨਹੀਂ ਹੈ, ਇੱਕੋ ਹੀ ਹੈ, ਇੱਕੋ ਹੀ ਪਰਮੇਸ਼ਰ ਹੈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਮਾਨੁਖ ਕੀ ਟੇਕ ਬਿਰਤੀ ਸਭ ਜਾਣ, ਦੇਵਨ ਕੋ ਏਕੇ ਭਗਵਾਨ। ਇੱਕੋ ਹੀ ਹੈ, ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ। ਇੱਕੋ ਹੀ ਹੈ ਪਰਮੇਸ਼ਰ। ਤੇ ਕਦੋਂ ਸਮਝ ਆਏਗੀ? ਕਹਿੰਦੇ ਗੁਰ ਪ੍ਰਸਾਦੀ ਇੱਕ ਨਦਰੀ ਆਇਆ ਹਉ ਸਤਿਗੁਰ ਵਿਟੋਂ ਬਤਾਇਆ ਜੀਓ। ਬਤਾਇਆ ਜੀ, ਮੈਂ ਗੁਰੂ ਤੋਂ ਕੁਰਬਾਨ ਜਾਂਦਾ। ਜਨ ਨਾਨਕ ਬੋਲੇ ਅੰਮ੍ਰਿਤ ਬਾਣੀ। ਹੁਣ ਸਤਿਗੁਰੂ ਮਹਾਰਾਜ ਕਹਿੰਦੇ ਮੈਂ ਉਹਦਾ ਜਨ ਹਾਂ। ਜਨ ਨਾਨਕ ਬੋਲੇ ਅੰਮ੍ਰਿਤ ਬਾਣੀ, ਉਹ ਬਾਣੀ ਗੁਰ ਸਿੱਖਾਂ ਕੇ ਮਨ ਪਿਆਰੀ ਭਾਣੀ, ਜਿਹੜੀ ਗੁਰੂ ਸਿੱਖਾਂ ਦੇ ਮਨ ਵਿੱਚ ਪਿਆਰੀ ਲੱਗਦੀ ਹੈ। ਗੁਰ ਸਿੱਖਾਂ ਕੇ ਮਨ ਪਿਆਰੀ ਭਾਣੀ, ਉਪਦੇਸ਼ ਕਰੇ ਗੁਰ ਸਤਿਗੁਰ ਪੂਰਾ, ਗੁਰ ਸਤਿਗੁਰ ਪਰ ਉਪਕਾਰੀਆ ਜੀਓ। ਗੁਰੂ ਬੜਾ ਪਰਉਪਕਾਰੀ ਹੈ, ਉਪਦੇਸ਼ ਕਰੇ। ਔਰ ਮੇਰੇ ਗੁਰੂ ਦਾ ਉਪਦੇਸ਼ ਸਾਰਿਆਂ ਵਾਸਤੇ ਸਾਂਝਾ, ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼ ਚੌ ਵਰਨਾਂ ਕੋ ਸਾਂਝਾ। ਇੱਥੇ ਅਮੀਰ ਆ ਜੇ, ਇਹ ਨਹੀਂ ਕਿ ਉਹਦੇ ਵਾਸਤੇ ਵੱਡਾ ਹੁਕਮਨਾਮਾ ਆਏਗਾ, ਗਰੀਬ ਆ ਗਿਆ ਉਹਦੇ ਵਾਸਤੇ ਹੁਕਮਨਾਮਾ ਛੋਟਾ ਆਏਗਾ। ਸਾਰਿਆਂ ਵਾਸਤੇ ਇੱਕੋ ਜਿਹਾ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ। ਇਹ ਸਾਡੀ ਸੋਚ ਅਲੱਗ-ਅਲੱਗ ਹੋ ਸਕਦੀ ਹੈ, ਪਰ ਉਹ ਸਾਰਿਆਂ ਤੇ ਇੱਕ ਉਪਦੇਸ਼ ਹੈ। ਇਸ ਕਰਕੇ ਸਤਿਗੁਰੂ ਕਹਿੰਦੇ ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਸ਼। ਉਹਨੂੰ ਨੇੜੇ ਸਮਝ ਪਰਮੇਸ਼ਰ, ਉਹਦੇ ਵਰਗਾ ਨਹੀਂ ਹੈ ਦੁਨੀਆ ਦੇ ਵਿੱਚ। ਉਹ 'ਤੇ ਭਰੋਸਾ ਰੱਖ, ਉਹ 'ਤੇ ਵਿਸ਼ਵਾਸ ਰੱਖ। ਜਨ ਨਾਨਕ ਬੋਲੇ ਅੰਮ੍ਰਿਤ ਬਾਣੀ, ਗੁਰ ਸਿੱਖਾਂ ਕੇ ਮਨ ਪਿਆਰੀ ਭਾਣੀ। ਉਪਦੇਸ਼ ਕਰੇ ਗੁਰ ਸਤਿਗੁਰ ਪੂਰਾ, ਗੁਰ ਸਤਿਗੁਰ ਪਰਉਪਕਾਰੀਆ ਜੀ। ਗੁਰੂ ਪਰਉਪਕਾਰੀ। ਅਸੀਂ ਨਾ ਘਰੋਂ ਆਪਣੇ ਭਾਵੇਂ ਦੋ ਮੈਂਬਰ ਆਈਏ, ਚਾਰ ਮੈਂਬਰ ਆਈਏ, ਸੰਗਤ ਵਿੱਚ ਸੌ ਬੰਦਾ ਆਵੇ, ਹਜ਼ਾਰ ਬੰਦਾ ਆਵੇ, ਤੇ ਸਾਧ ਸੰਗਤ ਜੀ ਸਾਰਿਆਂ ਦੀ ਅਰਦਾਸ ਆਪਣੀ ਆਪਣੀ ਹੁੰਦੀ ਹੈ, ਸਾਰਿਆਂ ਦੀ ਆਪਣੀ ਆਪਣੀ ਅਰਦਾਸ ਹੁੰਦੀ ਹੈ। ਸੰਗਤ ਵਿੱਚ ਹਜ਼ਾਰ ਬੰਦਾ ਬੈਠਾ, ਪਰ ਜਦੋਂ ਮੇਰੇ ਸਤਿਗੁਰ ਜੀ ਉਪਦੇਸ਼ ਕਰਦੇ ਆ, ਜਦੋਂ ਸਤਿਗੁਰ ਜੀ ਹੁਕਮਨਾਮਾ ਬਖਸ਼ਿਸ਼ ਕਰਦੇ ਆ, ਸਾਰਿਆਂ ਦੀ ਮਨ ਦੀ ਤਸੱਲੀ ਹੋ ਜਾਂਦੀ ਆ ਕਿ ਜੋ ਮੈਂ ਸਤਿਗੁਰੂ ਜੀ ਦੇ ਅੱਗੇ ਬੇਨਤੀ ਕੀਤੀ ਸੀ, ਉਹ ਸਤਿਗੁਰੂ ਜੀ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕੀਤਾ। ਕਿਉਂਕਿ ਸਤਿਗੁਰੂ ਸਾਰਿਆਂ ਦੀ ਅਰਦਾਸ ਸੁਣਦਾ ਹੈ ਔਰ ਸਾਰਿਆਂ ਦੀ ਤਸੱਲੀ ਕਰਾ ਦਿੰਦਾ ਹੈ। ਬਾਣੀ ਜਿਹੜੀ ਹੈ ਸਾਡਾ ਜੀਵਨ ਦਾ ਆਧਾਰ। ਅਬ ਅੱਜ ਮੈਂ ਬਾਣੀ ਪੜ੍ਹੀ, ਅੱਜ ਸ਼ਬਦ ਸੁਣਿਆ, ਇੱਦਾਂ ਲੱਗਾ ਕਿ ਮੇਰਾ ਬਾਰੇ ਹੀ ਸਤਿਗੁਰੂ ਜੀ ਨੇ ਮੈਨੂੰ ਸਮਝਾਉਣਾ ਕੀਤਾ ਹੈ। ਸਭ ਕਹਿੰਦੇ ਉਪਦੇਸ਼ ਕਰੇ ਗੁਰ ਸਤਿਗੁਰ ਪੂਰਾ, ਗੁਰ ਸਤਿਗੁਰ ਪਰ ਉਪਕਾਰੀਆ ਜੀਓ। ਗੁਰੂ ਸਤਿਗੁਰ ਜਿਹੜਾ ਹੈ ਪਰ ਉਪਕਾਰ ਕਰਦਾ। ਇਹ ਸੱਤ ਸ਼ਬਦ ਚੌਥੇ ਪਾਤਸ਼ਾਹ ਜੀ ਦੇ ਆ, ਕਿਉਂਕਿ ਸਹਿਜ ਆਪਾਂ ਸਹਿਜ ਪਾਠ ਕਰਦੇ ਹਾਂ, ਗਿਣਤੀ ਆਉਂਦੀ ਆ ਕਿ ਬਹੁਤ ਵੱਡੀ ਗੁਰੂ ਅਰਜਨ ਸਾਹਿਬ ਨੇ ਕਿਰਪਾ ਕਰ ਦਿੱਤੀ, ਗਿਣਤੀ ਲਿਖੀ। ਇਹਦੇ ਵਿੱਚ ਕੋਈ ਵੀ ਘਾਟ ਵਾਧ ਨਹੀਂ ਕਰ ਸਕਦਾ। ਗੁਰਬਾਣੀ ਦੇ ਵਿੱਚ ਕੋਈ ਕੋਸ਼ਿਸ਼ ਵੀ ਕਰੇ ਨਹੀਂ ਹੋ ਸਕਦੀ, ਕਿਉਂਕਿ ਇੱਕ ਇੱਕ ਸ਼ਬਦ ਦੀ ਗਿਣਤੀ ਹੈ। ਇੱਥੇ ਹੁਣ ਆਖਰੀ ਗਿਣਤੀ ਆਈ ਹੈ ਚਾਰ ਤੇ ਸੱਤ, ਔਰ ਫਿਰ ਨਾਲ ਗੁਰੂ ਸਾਹਿਬ ਜੀ ਨੇ ਇਹਨੂੰ ਅੱਖਰਾਂ ਵਿੱਚ ਲਿਖ ਦਿੱਤਾ, ਸੱਤ ਚੌਪਦੇ ਮਹਿਲੇ ਚੌਥੇ ਕੇ, ਸੱਤ ਚੌਪਦੇ। ਹੁਣ ਚੌਪਦਿਆਂ ਨੂੰ ਤਿੰਨ ਪਦੇ ਵੀ ਕੋਈ ਨਹੀਂ ਕਰ ਸਕਦਾ, ਇਹਦੇ ਵਿੱਚ ਇੱਕ ਪੰਕਤੀ ਵੀ ਨਹੀਂ ਕੱਢ ਸਕਦਾ। ਮਤਲਬ ਇਹ ਫਿਰ ਇੱਕ ਸਾਨੂੰ ਸੰਦੇਸ਼ ਵੀ ਦੇ ਦਿੱਤਾ ਤੇ ਇੱਕ ਗਿਣਤੀ ਵੀ ਸਤਿਗੁਰੂ ਮਹਾਰਾਜ ਨੇ ਕਰ ਦਿੱਤੀ। ਲਿਖਿਆ ਸੱਤ ਚੌਪਦੇ ਮਹਿਲੇ ਚੌਥੇ। ਕਈ ਵੇਲੇ ਨਾ ਸਵਾਲ ਕੀਤਾ ਜਾਂਦਾ ਜਿਹੜੇ ਪਾਠ ਕਰਦੇ ਆ ਵੀ ਇਹ ਪਾਠ ਵਿੱਚ ਕਰਨਾ ਚਾਹੀਦਾ। ਇਹ ਬਾਣੀ ਦਾ ਹਿੱਸਾ ਨਹੀਂ ਹੈ, ਇਹ ਜੋੜ ਹੈ। ਕਰ ਵੀ ਲਵਾਂਗੇ ਤਾਂ ਕੋਈ ਪਾਪ ਨਹੀਂ ਲੱਗਣਾ ਸਾਨੂੰ, ਪਰ ਇਹ ਇਹਨੂੰ ਆਪਾਂ ਪੜ੍ਹਨਾ ਇਸ ਕਰਕੇ ਪੜ੍ਹਨਾ ਹੈ ਕਿ ਇਹ ਸਤਿਗੁਰ ਨੇ ਦੱਸ ਦਿੱਤਾ ਵੀ ਇਹ ਗਿਣਤੀ ਹੈ। ਜਿਸ ਤਰ੍ਹਾਂ ਸਾਧ ਸੰਗਤ ਜੀ ਪੰਦਰਾਂ ਵਾਰੀ ਆਉਂਦਾ ਸ਼ੁੱਧ, ਇੱਕ ਵਾਰੀ ਆਉਂਦਾ ਸ਼ੁੱਧ ਕੀਚੇ। ਇਹ ਕਿਹਦੇ ਵਾਸਤੇ ਸੀ? ਜਿਸ ਵੇਲੇ ਗੁਰਬਾਣੀ ਦੇ ਉਤਾਰੇ ਕੀਤੇ ਜਾਂਦੇ, ਸਰੂਪ ਲਿਖੇ ਜਾਂਦੇ ਸੀ ਹੱਥ ਲਿਖਤ, ਜਿੱਥੇ ਥੋੜ੍ਹੀ ਬਹੁਤੀ ਗਲਤੀ ਸੀ ਉੱਥੇ ਲਿਖਿਆ ਵੀ ਸ਼ੁੱਧ ਕੀਚੇ ਨੂੰ ਠੀਕ ਕਰ ਦਿਓ। ਤੇ ਜਿੱਥੇ ਸ਼ੁੱਧ ਆਪਾਂ ਜਿੱਦਾਂ ਕਹਿੰਦੇ ਰਾਈਟ ਠੀਕ ਹੈ, ਉੱਥੇ ਨੇ ਸ਼ੁੱਧ, ਇਹ ਬਾਣੀ ਦਾ ਹਿੱਸਾ ਨਹੀਂ ਹੈ। ਜਿੱਦਾਂ ਆਸਾ ਕੀ ਵਾਰ ਤੋਂ ਬਾਅਦ ਵੀ ਆਉਂਦਾ ਸ਼ੁੱਧ, ਤੇ ਪੰਦਰਾਂ ਵਾਰੀ ਗੁਰਬਾਣੀ ਦੇ ਵਿੱਚ ਪੂਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਵਾਰੀ ਆਉਂਦਾ ਸ਼ੁੱਧ ਕੀਚੇ। ਇਸੇ ਤਰ੍ਹਾਂ ਇੱਕ ਅੱਗੇ ਆਪਾਂ ਨੂੰ ਵੀ ਮਿਲੇਗਾ, ਇੱਕ ਜਗ੍ਹਾ ਤੁਸੀਂ ਸਹਿਜ ਪਾਠ ਕਰਦੇ ਲਿਖਿਆ ਜੁਮਲਾ, ਉਹਦਾ ਅਰਥ ਹੈ ਜੋੜ। ਇੱਥੇ ਗੁਰੂ ਸਾਹਿਬ ਕਹਿੰਦੇ ਸੱਤ ਚੌਪਦੇ ਮਹਿਲੇ ਚੌਥੇ ਕੇ। ਅਗਲੀ ਜਿਹੜੀ ਬਾਣੀ ਹੈ ਉਹ ਗੁਰੂ ਅਰਜਨ ਸਾਹਿਬ ਜੀ ਦੇ ਚੌਪਦੇ ਹਨ, ਤੇ ਜਿਹੜਾ ਸ਼ਬਦ ਹੈ ਕੱਲ੍ਹ ਆਪਾਂ ਵਿਚਾਰਾਂਗੇ। ਬਹੁਤ ਵਾਰੀ ਆਪ ਜੀ ਸਰਵਣ ਕਰਦੇ ਹੋ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨਾ ਉਤਰੇ ਸ਼ਾਂਤ ਨਾ ਆਵੇ, ਬਿਨ ਦਰਸ਼ਨ ਸੰਤ ਪਿਆਰੇ ਜੀ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।